ਹੈ ਇਹ ਸ਼ੁਰੂ ਕੀਤੀ ਗਈ ਹੈ। DNA ਟੈਸਟ ਜਿਹੜੇ ਨੇ ਉਸ ਦੀ ਸ਼ੁਰੂਆਤ ਹੋ ਚੁੱਕੀ ਹੈ। ਹਾਲਾਂਕਿ ਜ਼ਰੂਰੀ ਨਹੀਂ ਹੈ ਕਿ ਹਰ ਕਿਸੇ ਦਾ DNA ਟੈਸਟ ਕਰਵਾਇਆ ਜਾਵੇ, ਪਰ ਇਸ ਦੇ ਵਿੱਚ ਕਾਨੂੰਨੀ ਪ੍ਰਕਿਰਿਆ ਕੀ ਹੈ, DNA ਟੈਸਟ ਕਰਾਉਣ ਦੇ ਲਈ ਕਾਨੂੰਨੀ ਪ੍ਰਕਿਰਿਆ ਕੀ ਕਹਿੰਦੀ ਹੈ, ਦੇਸ਼ ਦਾ ਕਾਨੂੰਨ ਕੀ ਕਹਿੰਦਾ ਹੈ, DNA ਟੈਸਟ ਕਿਸ ਦਾ ਕਿਵੇਂ ਕਰਵਾਇਆ ਜਾ ਸਕਦਾ, ਉਹ ਵੀ ਤੁਹਾਨੂੰ ਦੱਸਦੇ ਹਾਂ। ਜੇਕਰ DNA ਟੈਸਟ ਦੀ ਕਾਨੂੰਨੀ ਪ੍ਰਕਿਰਿਆ ਨੂੰ ਸਮਝਿਆ ਜਾਵੇ ਤਾਂ ਸਹਿਮਤੀ ਤੋਂ ਬਿਨਾਂ DNA ਟੈਸਟ ਨਹੀਂ ਹੋ ਸਕਦਾ। ਜੇਕਰ ਕਿਸੇ ਦਾ DNA ਟੈਸਟ ਹੋਣਾ ਹੈ ਤਾਂ ਉਸ ਦੀ ਸਹਿਮਤੀ ਜ਼ਰੂਰੀ ਹੈ, ਕੰਸੈਂਟ ਉਸ ਦੀ ਜ਼ਰੂਰੀ ਹੈ। ਬਿਨਾਂ ਕਿਸੇ ਦੀ ਸਹਿਮਤੀ ਤੋਂ ਕਿਸੇ ਦਾ ਵੀ DNA ਟੈਸਟ ਨਹੀਂ ਕਰਵਾਇਆ ਜਾ ਸਕਦਾ। ਤੇ ਜੇ ਕੋਈ ਨਾਬਾਲਗ ਹੈ, ਅਠਾਰਾਂ ਸਾਲ ਤੋਂ ਘੱਟ ਹੈ, ਤਾਂ ਉਸ ਦੇ ਲਈ ਮਾਤਾ-ਪਿਤਾ ਦੀ ਸਹਿਮਤੀ ਵੀ ਜ਼ਰੂਰੀ ਹੈ। ਜੇ ਕੋਈ ਮਾਈਨਰ ਹੈ, ਜੇ ਕੋਈ ਅਠਾਰਾਂ ਸਾਲ ਤੋਂ ਘੱਟ ਹੈ, ਜੇ ਕੋਈ ਨਾਬਾਲਗ ਹੈ, ਤਾਂ ਉਸ ਦੇ ਮਾਤਾ-ਪਿਤਾ ਦੀ ਕੰਸੈਂਟ ਜ਼ਰੂਰੀ ਹੈ, ਉਸ ਦੇ ਮਾਤਾ-ਪਿਤਾ ਦੀ ਸਹਿਮਤੀ ਜ਼ਰੂਰੀ ਹੈ। ਹਾਲਾਂਕਿ ਜੇਕਰ ਲਾਸ਼ ਹੈ, ਭਾਵ ਕਿ ਕਿਸੇ ਦੀ ਡੈਥ ਹੋ ਗਈ ਹੈ, ਤੇ ਡੈੱਡ ਬੋਡੀ ਦੇ ਮਾਮਲੇ ਦੇ ਵਿੱਚ ਵੀ ਵਾਰਸਾਂ ਜਾਂ ਰਿਸ਼ਤੇਦਾਰ ਦੀ ਸਹਿਮਤੀ ਲਈ ਜਾਏਗੀ। ਅਜਿਹਾ ਨਹੀਂ ਹੈ, ਕਿਉਂਕਿ ਬਹੁਤ ਵਾਰ ਇਹ ਹੁੰਦਾ ਹੈ ਕਿ ਡੀਐਨਏ ਦੇ ਨਾਲ ਪਤਾ ਲੱਗਦਾ ਹੈ ਕਿ ਇਹ ਡੈੱਡ ਬੋਡੀ ਕਿਸ ਦੀ ਹੈ। ਕਈ ਵਾਰ ਬਹੁਤ ਵਾਰ ਅਜਿਹੇ ਹਾਦਸੇ ਵਾਪਰ ਜਾਂਦੇ ਨੇ ਜਿੱਥੇ ਪਤਾ ਨਹੀਂ ਲੱਗਦਾ। ਹਾਲ ਹੀ ਦੇ ਵਿੱਚ ਅਹਿਮਦਾਬਾਦ ਦੇ ਵਿੱਚ ਜੋ ਪਲੇਨ ਕ੍ਰੈਸ਼ ਹੋਇਆ, ਉਸ ਦੇ ਵੀ ਡੀਐਨਏ ਦੇ ਨਾਲ ਹੀ ਮੈਚ ਕੀਤਾ ਗਿਆ, ਉਸ ਦੇ ਨਾਲ ਹੀ ਲਾਸ਼ਾਂ ਨੂੰ ਵਾਰਸਾਂ ਦੇ ਹਵਾਲੇ ਕੀਤਾ ਗਿਆ ਸੀ। ਇਸ ਤੋਂ ਬਿਨਾਂ ਇੱਕ ਹੋਰ ਪ੍ਰਕਿਰਿਆ ਹੈ ਜੋ ਕੋਰਟ ਦੇ ਨਾਲ ਸੰਬੰਧਿਤ ਹੈ, ਅਦਾਲਤ ਦੇ ਨਾਲ ਸੰਬੰਧਿਤ ਹੈ। ਅਦਾਲਤ ਦੇ ਆਦੇਸ਼ਾਂ ਤੇ ਵੀ ਟੈਸਟ ਹੋ ਸਕਦਾ ਹੈ। ਜੇਕਰ ਕਿਸੇ ਖਾਸ ਮਾਮਲੇ ਦੇ ਵਿੱਚ, ਬਹੁਤ ਵਾਰ ਅਪਰਾਧਕ ਮਾਮਲੇ ਹੁੰਦੇ ਨੇ, ਉੱਥੇ ਇਹ ਹੁੰਦਾ ਹੈ ਕਿ ਕ੍ਰਾਈਮ ਸੀਨ ਤੇ ਕਿਸੇ ਦਾ, ਕਿਉਂਕਿ ਡੀਐਨਏ ਜਿਹੜਾ ਏ ਉਹ ਕਿਸੇ ਦੇ ਵਾਲ ਨਾਲ ਹੋ ਸਕਦਾ ਏ, ਕਿਸੇ ਦੇ ਜਿਹੜੇ ਸਰੀਰ ਦੇ ਕਿਸੇ ਵੀ ਪਾਰਟ ਦੇ ਨਾਲ, ਕੋਈ ਵੀ ਚੀਜ਼ ਜਿਹੜੀ ਉੱਥੇ ਹੋ ਸਕਦੀ ਹੈ ਸਰੀਰ ਦੀ, ਉਸ ਦੇ ਨਾਲ DNA ਟੈਸਟ ਹੋ ਸਕਦਾ ਹੈ। ਤਾਂ ਜੇਕਰ ਅਦਾਲਤ ਜਿਹੜੀ ਆ ਕਹੇ, ਕਿਉਂਕਿ ਅਪਰਾਧਕ ਮਾਮਲਿਆਂ ਦੇ ਵਿੱਚ ਵੀ ਇਹ ਜ਼ਰੂਰੀ ਹੋ ਜਾਂਦਾ ਹੈ ਕਿ ਜਿਹੜੇ ਸ਼ਖਸ ਤੇ ਇਲਜ਼ਾਮ ਲੱਗਿਆ ਕਿਸੇ ਚੋਰੀ ਦਾ, ਕਿਸੇ ਰੇਪ ਦਾ ਜਾਂ ਹੋਰ ਬਹੁਤ ਸਾਰੇ ਇਲਜ਼ਾਮ ਜਿਹੜੇ ਲੱਗਦੇ ਨੇ, ਕੀ ਉਹ ਬੰਦਾ ਉੱਥੇ ਸੀ, ਉਸ ਦੇ ਲਈ ਫਿਰ ਅਦਾਲਤ ਦੀ ਪ੍ਰਕਿਰਿਆ ਹੁੰਦੀ ਹੈ। ਅਦਾਲਤ ਦੀ ਪ੍ਰਕਿਰਿਆ ਦੇ ਨਾਲ ਵੀ DNA ਟੈਸਟ ਹੋ ਸਕਦਾ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹ DNA ਟੈਸਟ ਹੋਵੇਗਾ ਕਿਵੇਂ, ਕਿਉਂਕਿ ਜਿਸ ਢੰਗ ਦੇ ਨਾਲ ਭੀਖ ਮੰਗਣ ਵਾਲੇ ਬੱਚਿਆਂ ਦੀ ਪਹਿਚਾਣ ਕੀਤੀ ਜਾ ਰਹੀ ਹੈ, ਬੱਚਿਆਂ ਨੂੰ ਰੈਸਕਿਊ ਕਰਕੇ ਇਲਾਜ ਕਰਵਾਇਆ ਜਾਣਾ ਹੈ, ਤਾਂ ਇਸ ਦੇ ਲਈ ਪਹਿਲਾਂ ਜਿਹੜੇ ਲਾਈਟ ਪੁਆਇੰਟਸ ਨੇ, ਚੌਰਾਹੇ ਨੇ, ਬੱਸ ਸਟੈਂਡ ਨੇ, ਜਨਤਕ ਥਾਵਾਂ ਨੇ, ਉੱਥੇ ਭੀਖ ਮੰਗਣ ਵਾਲੇ ਬੱਚਿਆਂ ਦੀ ਪਹਿਚਾਣ ਕੀਤੀ ਜਾਣੀ ਹੈ, ਬੱਚਿਆਂ ਨੂੰ ਰੈਸਕਿਊ ਕੀਤਾ ਜਾਣਾ ਹੈ, ਉਹਨਾਂ ਦਾ ਇਲਾਜ ਕਰਵਾਇਆ ਜਾਣਾ ਹੈ। ਬਕਾਇਦਾ ਤੌਰ ਤੇ ਪ੍ਰਸ਼ਾਸਨਿਕ ਟੀਮਾਂ ਆਉਣਗੀਆਂ ਉੱਥੇ ਬਾਲ ਵਿਕਾਸ ਵਿਭਾਗ ਦੀਆਂ, ਤੇ ਜਿਨ੍ਹਾਂ ਦੀ ਡਿਊਟੀ ਲਾਈ ਗਈ ਹੈ ਉਹਨਾਂ ਨੂੰ ਲਿਜਾਇਆ ਜਾਏਗਾ, ਉਹਨਾਂ ਦੇ ਘਰ ਦਾ ਪਤਾ ਲਾਇਆ ਜਾਏਗਾ, ਉਹਨਾਂ ਤੋਂ ਉਹਨਾਂ ਦੇ ਆਧਾਰ ਕਾਰਡ, ਕੋਈ ਸਬੂਤ, ਕੋਈ ਉਹਨਾਂ ਦਾ ਰਾਸ਼ਨ ਕਾਰਡ ਉਹਨਾਂ ਦਾ ਮੰਗਿਆ ਜਾਵੇਗਾ ਪਤਾ, ਤੇ ਘਰ ਦਾ ਪਤਾ ਨਾ ਲੱਗਣ ਤੇ DNA ਟੈਸਟ ਹੋਵੇਗਾ। ਇਸ ਦੇ ਲਈ ਡੀਸੀ ਜਿਹੜੇ ਨੇ, ਜ਼ਿਲ੍ਹਾ ਪ੍ਰੋਗਰਾਮ ਅਧਿਕਾਰੀ ਤੇ ਸਿਵਲ ਸਰਜਨ ਦੀ ਦੇਖਰੇਖ ਦੇ ਵਿੱਚ ਇਹ ਟੈਸਟ ਹੋਏਗਾ।